ਅੱਜ ਰਾਤ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ, ਕਿਉਂਕਿ ਮੌਸਮ ਹੁਣ ਕਾਫੀ ਜ਼ਿਆਦਾ ਬਦਲਦਾ ਦੇਖਣ ਨੂੰ ਮਿਲ ਰਿਹਾ ਹੈ। ਦਿਨ ਦੇ ਵੇਲੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਧੁੱਪ ਚੰਗੀ ਦੇਖਣ ਨੂੰ ਮਿਲੀ, ਤੜਕੇ ਸਵੇਰੇ ਧੁੰਦ ਵੀ ਸੀ, ਪਰ ਬਾਅਦ ਦੁਪਹਿਰ ਤੋਂ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਇਲਾਕਿਆਂ ਵਿੱਚ ਮੌਸਮ ਸਾਫ਼ ਹੋ ਗਿਆ ਸੀ ਅਤੇ ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਿਆ। ਪਰ ਠੰਡੀ ਸ਼ੀਤ ਲਹਿਰ ਦਾ ਅਸਰ ਹਲੇ ਵੀ ਜਾਰੀ ਹੈ, ਜਿਸ ਦੇ ਕਾਰਨ ਦਿਨ ਦਾ ਐਵਰੇਜ ਤਾਪਮਾਨ ਹਲੇ ਵੀ ਪੰਦਰਾਂ ਸੋਲਾਂ ਡਿਗਰੀ ਬਣਿਆ ਹੋਇਆ ਹੈ। ਰਾਤ ਦੇ ਤਾਪਮਾਨ ਦੀ ਗੱਲ ਕਰਾਂਗੇ, ਕਿਉਂਕਿ ਹੁਣ ਮੌਸਮ ਹੋਰ ਜ਼ਿਆਦਾ ਬਦਲਦਾ ਹੋਇਆ ਨਜ਼ਰ ਆਊਗਾ, ਕਿਉਂਕਿ ਲੋਹੜੀ ਦੇ ਦਿਨ ਨੇੜੇ ਆ ਗਏ ਨੇ ਅਤੇ ਮੌਸਮ ਦੇ ਵਿੱਚ ਚੇਂਜ ਆ ਰਿਹਾ, ਦਿਨ ਲੰਬੇ ਹੋ ਰਹੇ ਨੇ, ਜਿਸ ਦੇ ਕਾਰਨ ਰਾਤਾਂ ਦਾ ਮਾਹੌਲ ਜਿਹੜਾ ਬਦਲ ਰਿਹਾ। ਤਾਜ਼ਾ ਹਾਲਾਤ ਦੇਖੇ ਜਾਣ, ਹਲਕੀ ਬੱਦਲਵਾਈ ਸਾਨੂੰ ਲੁਧਿਆਣਾ ਤੋਂ ਹੁੰਦੀ ਹੋਈ ਰੋਪੜ, ਸਾਰਾ ਜ਼ਿਲ੍ਹਾ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਮਲੇਰਕੋਟਲੇ ਦੇ ਕੁਛ ਕੁ ਇਲਾਕੇ ਵਿੱਚ ਦਿਖਾਈ ਦੇ ਰਹੀ ਹੈ। ਓਵਰਆਲ ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਮੌਸਮ ਬਹੁਤ ਹੱਦ ਤੱਕ ਸਾਫ਼ ਹੈ, ਕੋਈ ਵੱਡੀ ਹਲਚਲ ਕਿਸੇ ਤਰੀਕੇ ਦੀ ਦਿਖਾਈ ਨਹੀਂ ਦੇ ਰਹੀ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਮੌਜੂਦਾ ਹਾਲਾਤ ਕਿਵੇਂ ਨੇ, ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ ਕਿਹੜੇ ਕਿਹੜੇ ਜ਼ਿਲ੍ਹੇ 'ਚ ਕੱਲ੍ਹ ਸਵੇਰ ਨੂੰ ਧੁੰਦ ਦੇਖਣ ਨੂੰ ਮਿਲੂਗੀ ਤੇ ਅੱਜ ਰਾਤ ਦਾ ਤਾਪਮਾਨ ਕਿਵੇਂ ਦਾ ਰਹੇਗਾ। ਅੱਜ ਰਾਤ ਜਿਹੜਾ ਐਵਰੇਜ ਤਾਪਮਾਨ ਦੇਖਣ ਨੂੰ ਮਿਲੂਗਾ ਹੌਲੀ ਹੌਲੀ, ਜਿਵੇਂ ਕਿ ਲਗਭਗ ਅੱਠ ਵੱਜ ਚੁੱਕੇ ਨੇ ਅਤੇ ਰਾਤ ਦਾ ਤਾਪਮਾਨ ਗਿਰ ਕੇ ਲਗਭਗ ਅੱਠ ਨੌ ਡਿਗਰੀ ਦੇ ਨੇੜੇ ਤੇੜੇ ਪਹੁੰਚ ਗਿਆ। ਕਾਫੀ ਸ਼ੀਤ ਲਹਿਰ ਵਰਗਾ ਮਾਹੌਲ ਬਣਿਆ ਹੋਇਆ ਜੀ। ਅਸਮਾਨ ਸਾਫ਼ ਹੈ, ਤਾਰੇ ਦਿਖਾਈ ਦੇ ਰਹੇ ਨੇ, ਧੁੰਦ ਨਾ ਮਾਤਰ ਦੇ ਬਰਾਬਰ ਹੈ। ਪਰ ਕੱਲ੍ਹ ਸਵੇਰ ਨੂੰ ਜਿਹੜੀ ਧੁੰਦ ਹੈ ਉਹ ਜ਼ਿਆਦਾ ਹੋਊਗੀ ਅਤੇ ਤਾਪਮਾਨ ਵੀ ਘਟੂਗਾ। ਕੱਲ੍ਹ ਸਵੇਰ ਨੂੰ ਤਾਪਮਾਨ ਚਾਰ ਪੰਜ ਡਿਗਰੀ ਤੱਕ ਰਹੂਗਾ ਅਤੇ ਧੁੰਦ ਜਿਹੜੀ ਹੈ ਉਹ ਇਹ ਜ਼ਿਲ੍ਹੇ ਜਿਹੜੇ ਨੇ ਮੇਨ ਤੌਰ 'ਤੇ ਇਹਨਾਂ ਜ਼ਿਲ੍ਹਿਆਂ 'ਚ ਜਿਹੜੀ ਸਾਨੂੰ ਜ਼ਿਆਦਾ ਧੁੰਦ ਦੇਖਣ ਨੂੰ ਮਿਲੂਗੀ, ਜਿਹਦੇ ਵਿੱਚ ਅਗਰ ਤੁਹਾਨੂੰ ਜ਼ਿਲ੍ਹਿਆਂ ਦੀ ਗੱਲ ਕਰ ਸਕਾਂ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਬਰਨਾਲਾ, ਸੰਗਰੂਰ, ਬ ਮਾਨਸਾ, ਬਠਿੰਡਾ, ਮੁਕਤਸਰ ਅਤੇ ਫਾਜ਼ਿਲਕਾ, ਇਹ ਕੁਛ ਕੁ ਜ਼ਿਲ੍ਹੇ ਨੇ ਜਿਹਦੇ ਵਿੱਚ ਸੰਘਣੀ ਧੁੰਦ ਪੈ ਸਕਦੀ ਹੈ। ਦਰਮਿਆਨੀ ਧੁੰਦ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਲਗਭਗ ਤੁਸੀਂ ਦੇਖੋਗੇ ਇਹ ਇਲਾਕਾ ਜੀ ਦਰਮਿਆਨੀ ਧੁੰਦ ਵਾਲਾ, ਜਿਹਦੇ ਵਿੱਚ ਨਵਾਂ ਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ, ਪਟਿਆਲਾ, ਮਲੇਰਕੋਟਲਾ, ਸੰਗਰੂਰ, ਲੁਧਿਆਣੇ ਦਾ ਕੁਛ ਕੁ ਇਲਾਕਾ ਜੀ, ਇਹਦੇ ਵਿੱਚ ਜਿਹੜੀ ਦਰਮਿਆਨੀ ਧੁੰਦ ਪੈਣ ਦੇ ਚਾਂਸ ਨੇ, ਯਾਨੀ ਕਿ ਹਲਕੀ ਦਰਮਿਆਨੀ ਧੁੰਦ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਸਵੇਰੇ ਸਵੇਰੇ ਸੂਰਜ ਵੀ ਦੇਖਿਆ ਜਾ ਸਕਦਾ। ਪਰ ਲਗਭਗ ਦਸ ਗਿਆਰਾਂ ਵਜੇ ਤੱਕ ਆਲਮੋਸਟ ਮੌਸਮ ਕਲੀਅਰ ਹੋਣ ਦੇ ਚਾਂਸ ਨੇ ਅਤੇ ਮੌਸਮ ਸਾਫ਼ ਦੇ ਨਾਲ ਸੂਰਜ ਵੀ ਦਿਖੂਗਾ, ਚੰਗੀ ਧੁੱਪ ਨਿਕਲਣ ਦੀ ਵੀ ਉਮੀਦ ਹੈ। ਪਰ ਠੰਡ ਜਿਹੜੀ ਆ ਲਗਾਤਾਰ ਜਾਰੀ ਰਹੂਗੀ, ਸ਼ੀਤ ਲਹਿਰ ਦਾ ਕਹਿਰ ਹਜੇ ਵੀ ਜਾਰੀ ਹੈ, ਹਜੇ ਖਤਮ ਨਹੀਂ ਹੋਇਆ। ਲਗਭਗ ਆਉਂਦੇ ਦਿਨਾਂ ਵਿੱਚ ਇੱਕ ਮੀਂਹ ਦੀ ਵੀ ਅਪਡੇਟ ਆ ਰਹੀ ਹੈ, ਉਹਦੇ ਬਾਰੇ ਜਿਹੜੀ ਪ੍ਰੋਪਰ ਜਾਣਕਾਰੀ ਹੈ ਉਹ ਤੁਹਾਨੂੰ ਆਉਂਦੀ ਵੀਡੀਓ ਸਵੇਰ ਦੇ ਵੇਲੇ ਜਾਰੀ ਕਰਾਂਗੇ, ਕਿਉਂਕਿ ਅਠਾਰਾਂ, ਉੱਨੀ, ਵੀਹ ਤਰੀਕ ਦੇ ਨੇੜੇ ਤੇੜੇ ਇੱਕ ਮੀਂਹ ਆ ਰਿਹਾ ਜੀ, ਜਿਹਦੇ ਬਾਰੇ ਜਾਣਕਾਰੀ ਦੇਣਾ ਜ਼ਰੂਰੀ ਹੈ ਅਤੇ ਉਹ ਅਪਡੇਟ ਲੈਣ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।